ਬਾਗੜਦੰ ਵਿਆਹੈ ਹਾਗੜਦੰ ਹੂਰੰ। ਹਾਥੀਆਂ ਤੋਂ ਡਿੱਗੇ, ਘੋੜਿਆਂ ਤੋਂ ਡਿੱਗੇ, ਕੋਈ ਡਰ ਗਏ, ਕੋਈ ਭੱਜ ਗਏ, ਕੋਈ ਮਰ ਗਏ, ਪਰ ਜਿਹੜੇ ਯੋਧੇ ਬਹਾਦਰੀ ਨਾਲ ਮਰੇ ਨਾ, ਉਹਨਾਂ ਨੂੰ ਹੂਰਾਂ ਆ ਗਈਆਂ। ਬਾਗੜਦੰ ਵਿਆਹੇ ਹਾਗੜਦੰ ਹੂਰੰ, ਉਹਨਾਂ ਨੂੰ ਹੂਰਾਂ ਵਿਆਹੁਣ ਵਾਸਤੇ ਆ ਗਈਆਂ, ਵਰਨ ਵਾਸਤੇ ਆ ਗਈਆਂ ਵੀ ਬੜਾ ਯੋਧਾ ਬਹਾਦਰੀ ਦੇ ਨਾਲ ਲੜਿਆ।
ਦੇ ਨਾਲ ਲੜਿਆ।
ਜਾਗੜਦੰ ਜੀਤਾ ਖਾਗੜਦੰ ਖੇਤੰ, ਪਾਗੜਦੰ ਪਾਗੇ ਕਾਗੜਦੰ ਕੇਤੰ। ਮਹਾਰਾਜ ਨੇ ਜਿਵੇਂ ਅੱਜ ਜੰਗ ਜਿੱਤ ਲਿਆ, ਐਦਾਂ ਲੱਗਦਾ ਵਾ ਕਿ ਜਿਹੜਾ ਕੋਈ ਸਾਹਮਣੇ ਨਹੀਂ ਅੱਜ ਟਿਕਦਾ, ਜਿਹੜਾ ਵੀ ਕੋਈ ਸਾਹਮਣੇ ਖਲੋਂਦਾ ਉਹ ਸਦਾ ਦੀ ਨੀਂਦੇ ਸੌਂ ਜਾਂਦਾ।
ਜਿੱਤ ਲਿਆ। ਨਹੀਂ ਅੱਜ ਟਿਕਦਾ। ਸੌ ਜਾਂਦਾ।
ਖਾਗੜਦੰ ਖੇਤੰ, ਅੱਜ ਖੇਤ ਜਿੱਤ ਲਿਆ।
ਜਿੱਤ ਲਿਆ।
ਤੇ ਭਾਗੜਦੰ ਭਾਗੇ ਕਾਗੜਦੰ ਕੇਤੰ, ਕਈ ਜਿਹੜੇ ਸੀ ਤੀਰਾਂ ਤੋਂ ਡਰਦੇ ਮਾਰੇ ਭੱਜ ਗਏ, ਲੁਕ ਗਏ। ਜਿਹੜੇ ਸਾਹਮਣੇ ਆਏ ਉਹ ਮਰ ਗਏ, ਜਿਹੜੇ ਭੱਜ ਗਏ ਉਹ ਬਚ ਗਏ।
ਗਏ, ਉਹ ਬਚ ਗਏ।
ਸਾਗੜਦੰ ਸਾਗੜਦੰ ਸੂਰਾਨਜ ਆਨ ਪੇਖਾ, ਪਾਗੜਦੰ ਪ੍ਰਾਣਾਨ ਤੇ ਪ੍ਰਾਨ ਲੇਖਾ। ਸਾਗੜਦੰ ਸੂਰਾ ਨੁਜੰ ਆਨ ਪੇਖਾ।
ਆਨ ਪੇਖਾ।
ਅਨੁਜ ਹੁੰਦਾ ਭਰਾ। ਜਦੋਂ ਫਿਰ ਉਹਨਾਂ ਨੇ ਵੇਖਿਆ ਨਾ ਆਪਣੇ ਭਰਾ ਨੂੰ, ਯੋਧੇ ਨੂੰ ਜ਼ਮੀਨ ਤੇ, ਜਿਹੜਾ ਪ੍ਰਾਣਾਂ ਤੋਂ ਵੀ ਪਿਆਰਾ ਜਿਹਦਾ ਲੇਖਾ ਸੀ, ਪਾਗੜਦੰ ਪ੍ਰਾਣਾਨ ਤੇ ਪ੍ਰਾਨ ਲੇਖਾ, ਪ੍ਰਾਣਾਂ ਤੋਂ ਪ੍ਰਿਯ ਜਿਹਦਾ ਲੇਖਾ ਸੀ, ਪ੍ਰਾਣਾਂ ਦੇ ਨਾਲ ਸੀ, ਬੜਾ ਜ਼ਿਆਦਾ ਪਿਆਰਾ ਸੀ।
ਪ੍ਰਾਨ ਲੇਖਾ।
ਚਾਗੜਦੰ ਚਿੰਤੰ ਪਾਗੜਦੰ ਪ੍ਰਾਜੀ, ਸਾਗੜਦੰ ਸੈਨਾ ਲਾਗੜਦੰ ਲਾਜੀ। ਭਾਵੇਂ ਉਹਨਾਂ ਨੂੰ ਲੱਗਦਾ ਸੀ ਵੀ ਜੰਗ ਅਸੀਂ ਜਿੱਤ ਗਏ ਆ, ਦੁਸ਼ਮਣ ਭੱਜ ਗਏ ਆ, ਪਰ ਜਦੋਂ ਧਿਆਨ ਉਹਨਾਂ ਦਾ ਆਪਣੇ ਡਿੱਗੇ ਹੋਏ ਭਰਾ ਵੱਲ ਪੈਂਦਾ ਤੇ ਪਾਗੜਦੰ ਪਰਾਜੀ, ਉਹਨਾਂ ਨੂੰ ਐਂ ਲੱਗਦਾ ਜਿਵੇਂ ਅਸੀਂ ਪਰਾਜਿਆ ਹੋ ਗਏ ਆ, ਭਰਾ ਚਲੇ ਗਿਆ ਤੇ ਮੈਂ ਹਾਰ ਗਿਆ।
ਮੈਂ ਹਾਰ ਗਿਆ।
ਲਾਗੇ ਖਲੋਤੀ ਹੀ ਸੈਨਾ ਵਾਨਰਾਂ ਦੀ।
ਵਾਨਰਾਂ ਦੀ।
ਸਾਗਰਦੰ ਸੈਨਾ ਲਾਗੜਦੰ ਲਾਜੀ। ਪ੍ਰਭੂ ਨੂੰ, ਰਾਮ ਨੂੰ ਏਦਾਂ ਦੁਖੀ ਵੇਖਿਆ, ਪਰੇਸ਼ਾਨ ਵੇਖਿਆ, ਭਰਾ ਦਾ ਸੋਕ ਕਰਦਿਆਂ ਵੇਖਿਆ, ਉਹਨਾਂ ਦੀਆਂ ਅੱਖਾਂ 'ਚ ਲੱਜਿਆ ਆਈ, ਕਿਉਂਕਿ ਉਹਨਾਂ ਨੇ ਵੇਖਿਆ ਨਾ ਵੀ ਸਾਡੇ ਹੁੰਦਿਆਂ ਲక్ష్ਮਣ ਚਲੇ ਗਿਆ।
ਲੱਜਿਆ ਆਈ।
ਮਨ 'ਚ ਤੇ ਉਹਨਾਂ ਦੇ ਆਉਂਦਾ ਹੀ ਸੀ ਨਾ। ਸਾਗਰਦੰ ਸੁਗਰੀਵ ਤੇ ਆਦਿ ਲੈ ਕੈ, ਕਾਗਰਦੰ ਕੋਪੇ ਤਾਗਰਦੰ ਤੈ ਕੈ। ਸੁਗਰੀਵ ਵੀ ਉਹਨਾਂ ਨੂੰ ਬੜਾ ਗੁੱਸੇ ਹੋਇਆ, ਕ੍ਰੋਧ ਵਿੱਚ ਆਇਆ। ਰਾਜਾ ਸੀ ਸੁਗਰੀਵ ਸਾਰਿਆਂ ਦਾ। ਉਹ ਕਹਿੰਦਾ, ਉਹ ਤੁਹਾਡੇ ਹੁੰਦਿਆਂ ਲక్ష్ਮਣ ਚਲੇ ਗਿਆ, ਤੁਸੀਂ ਕਿੱਥੇ ਗਏ ਸੀ?
ਕਿੱਥੇ ਗਏ ਸੀ?
ਤੁਸੀਂ ਅੱਗੇ ਹੋ ਕੇ ਬਰਛੀ ਕਿਉਂ ਨਾ ਖਾਧੀ?
ਕਿਉਂ ਨਾ ਖਾਧੀ?
ਜਾਮਵੰਤ, ਨਲ ਨੀਲ ਸਾਰੇ ਬੜੇ ਦੁਖੀ ਪਰੇਸ਼ਾਨ ਆ। ਤੇ ਵੈਦ ਆਇਆ, ਸੁਖੈਨ ਵੈਦ ਲੰਕਾ 'ਚ, ਉਹਨੇ ਆਖਿਆ ਜੇ ਬੂਟੀ ਆ ਜੇ ਨਾ, ਹੁਣ ਅਜੇ ਵੀ ਇੱਕ ਬੂਟੀ ਆ, ਸੰਜੀਵਨੀ ਬੂਟੀ, ਹੋਰ ਵੀ ਨਾਂ ਉਹਦੇ ਲਿਖੇ, ਬਿਸੱਲਿਆ ਬੂਟੀ ਲਿਖਿਆ ਦਸਵੇਂ ਪਾਤਸ਼ਾਹ ਨੇ। ਜੇ ਉਹ ਬੂਟੀ ਆ ਜਾਏ ਤੇ ਲక్ష్ਮਣ ਬਚ ਸਕਦਾ, ਅਜੇ ਵੀ ਬਚ ਸਕਦਾ।
ਤੇ ਕੋਈ ਹਾਮੀ ਨਹੀਂ ਭਰਦਾ, ਕੋਈ ਹੰਗਾਰਾ ਨਹੀਂ ਭਰਦਾ, ਕਿਉਂਕਿ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਉਹ ਲੈ ਕੇ ਆਉਣੀ ਸੀ। ਰਸਤਾ ਬੜਾ ਦੂਰ ਦਾ ਸੀ, ਰਾਹ ਵਿੱਚ ਬੜੇ ਰਾਖਸ਼, ਦੈਤ, ਰੁਕਾਵਟਾਂ ਬੜੀਆਂ ਸਨ, ਕਿਸੇ ਨੇ ਹਾਮੀ ਨਾ ਭਰੀ। ਤੇ ਦਸਵੇਂ ਪਾਤਸ਼ਾਹ ਫਰਮਾਉਂਦੇ ਨੇ, ਹਾਗੜਦੰ ਹਨੂ ਕਾਗੜਦੰ ਕੋਪਾ, ਬਾਗੜਦੰ ਬੀਰਾਨ ਮੋ ਪਾਵ ਰੂਪਾ, ਸਾਗੜਦੰ ਸੂਰੰ ਹਾਗੜਦੰ ਹਾਰੇ, ਤਾਗੜਦੰ ਤੈ ਕੈ ਹਨੂ ਤੋ ਪੁਕਾਰੇ। ਹਨੂਮਾਨ ਨੇ ਆਣ ਕੇ ਬੜੇ ਗੁੱਸੇ ਨਾਲ, ਕ੍ਰੋਧ ਨਾਲ ਸੂਰਮਿਆਂ ਦੇ ਵਿੱਚ
ਦੇ ਵਿੱਚ
ਤਾਗੜਦੰ ਬੀਰਾਨ ਮੋਹ ਪਾਵ ਰੋਪਾ, ਪਾਵ ਰੋਪਾ ਮੈਨੇ ਪੈਰ ਗੱਡਿਆ, ਪੈਰ ਟਿਕਾਇਆ, ਸੂਰਮਿਆਂ 'ਚ ਖਲੋਤਾ ਹਨੂਮਾਨ ਕਹਿੰਦਾ, ਓਏ ਸਾਗੜਦੰ ਸੂਰੰ ਹਾਗੜਦੰ ਹਾਰੇ, ਤੁਸੀਂ ਸਾਰੇ ਹੀ ਯੋਧੇ, ਸਾਰੇ ਹੀ ਸੂਰਮੇ ਹਾਰ ਗਏ ਜੇ।
ਵੀਰਾਨ ਪਾਵ ਰੋਪਾ, ਹਾਰ ਗਏ ਜੇ।
ਤੇ ਤਾਗੜਦੰ ਤੈ ਕੇ ਹਨੂ ਤੋਂ ਪੁਕਾਰੇ, ਤੇ ਬੜੇ ਜੋਸ਼ ਵਿੱਚ ਆ ਕੇ ਹਨੂਮਾਨ ਕਹਿਣ ਲੱਗਾ, ਓਏ ਬੜੀ ਮਾੜੀ ਗੱਲ ਹੈ ਤੁਹਾਡੇ ਵਾਸਤੇ ਵੀ ਤੇ ਸਾਡੇ ਸਾਰਿਆਂ ਵਾਸਤੇ ਵੀ। ਤੇ ਉਹਨੇ ਫਿਰ ਰਾਮ ਜੀ ਨੂੰ ਜਾ ਕੇ ਹੱਥ ਜੋੜ ਕੇ ਬੇਨਤੀ ਕੀਤੀ, ਕਹਿੰਦਾ ਸਾਗੜਦੰ ਸੁਨੋ ਰਾਗੜਦੰ ਰਾਮੰ, ਦਾਗੜਦੰ ਦੀਜੈ ਪਾਗੜਦੰ ਪਾਣੰ, ਪਾਗੜਦੰ ਪੀਠੰ ਟਾਗੜਦੰ ਠੋਕੋ, ਹਰੋ ਆਜ ਪਾਨੰ ਸੁਰੰ ਮੋਹ ਲੋਕੋ। ਮੇਰੇ ਤੇ ਮਹਾਰਾਜ ਕਿਰਪਾ ਕਰੋ।
ਕਿਰਪਾ ਕਰੋ।
ਸਾਗੜਦੰ ਸੁਣੋ ਰਾਗੜਦੰ ਰਾਮੰ, ਰਾਮ ਜੀ ਮੇਰੀ ਬੇਨਤੀ ਸੁਣੋ। ਉਹ ਦਾਗੜਦੰ ਦੀਜੈ ਮੈਨੂੰ ਦਓ, ਪਾਨੰ ਮੈਨੇ ਆਗਿਆ, ਪਾਗੜਦੰ ਪਾਨ, ਪਾਗੜਦੰ ਪੀਠੰ ਮੇਰੀ ਪਿੱਠ ਤੇ ਥਾਪੜਾ ਦਿਓ, ਠਾਗੜਦੰ ਠੋਕੋ, ਹਰੋ ਆਜ ਪੁਨੰ ਸੁਰੰਗ ਮੋਹ ਲੋਕੋ।
ਪਾਗੜਦੰ ਪਾਨ,
ਉਹ ਬੂਟੀ ਦੀ ਕਾਹਦੀ ਗੱਲ ਆ, ਮੈਂ ਦੇਵਤਿਆਂ ਦਾ, ਇਹਨਾਂ ਸੁਰਾਂ ਦਾ ਜਾ ਕੇ ਜਿਹੜਾ ਅੰਮ੍ਰਿਤ ਰੱਖਿਆ ਹੋਇਆ ਨੇ ਨਾ, ਜਿਹੜਾ ਸਮੁੰਦਰ ਚੋਂ ਨਿਕਲਿਆ ਸੀ ਜਦੋਂ 14 ਰਤਨ ਨਿਕਲੇ ਸਨ, ਜਿਹੜਾ ਜ਼ਹਿਰ ਨਿਕਲਿਆ, ਐਰਾਪਤ ਹਾਥੀ ਨਿਕਲਿਆ, ਸਰਵਾ ਘੋੜਾ ਨਿਕਲਿਆ, ਧਨੰਤਰ ਵੈਦ ਨਿਕਲਿਆ, ਲక్ష్ਮੀ ਨਿਕਲੀ, ਚੰਦਰਮਾ ਨਿਕਲਿਆ,
ਨਿਕਲਿਆ,
ਮਣੀਆਂ ਦੀ ਮਾਲਾ ਨਿਕਲੀ ਤੇ ਉਹਦੇ ਚੋਂ ਅੰਮ੍ਰਿਤ ਵੀ ਨਿਕਲਿਆ ਸੀ। ਉਹ ਦੇਵਤਿਆਂ ਨੇ ਆਪਣੇ ਪਕਸ਼ ਵਿੱਚ ਆਪਣੇ ਹਵਾਲੇ ਕਰ ਲਿਆ। ਕਹਿੰਦਾ ਮੈਂ ਜਾ ਕੇ ਦੇਵਤਿਆਂ ਤੋਂ ਅੰਮ੍ਰਿਤ ਖੋਹ ਲਿਆਉਣਾ, ਅੰਮ੍ਰਿਤ ਲੈ ਕੇ ਆ ਜਾਣਾ, ਆਪਾਂ ਲక్ష్ਮਣ ਨੂੰ ਜੀਂਦਾ ਕਰ ਲੈਨੇ ਆ, ਮੇਰੇ ਤੇ ਕਿਰਪਾ ਕਰੋ।
ਕਿਰਪਾ ਕਰੋ।
ਤੇ ਰਾਮ ਜੀ ਨੇ ਆਖਿਆ, ਹਨੂਮਾਨ ਹੋਰ ਤੇ ਕੋਈ ਨਹੀਂ ਦਿਸਦਾ, ਫਿਰ ਤੂੰ ਜਾ, ਆਗਿਆ ਵਾ ਤੈਨੂੰ, ਜਾ ਫਿਰ ਲੈ ਕੇ ਆ, ਤੂੰ ਬੂਟੀ ਲੈ ਕੇ ਆ, ਜਿਹੜੀ ਵੈਦ ਨੇ ਆਖਿਆ ਨਾ ਉਹ ਬੂਟੀ ਲੈ ਆ। ਆਗਰਦੰ ਐਸੇ ਕਹਿਓ ਉਡਾਨੋ, ਗਾਗਰਦੰ ਗੈਣੰ ਮਿਲਿਓ ਮਦ ਪਾਨੋ, ਰਾਗੜਦੰ ਰਾਮੰ ਆਗਰਦੰ ਆਸੰ, ਬਾਗੜਦੰ ਬੈਠੇ ਨਾਗੜਦੰ ਨਰਾਸੰ। ਆਗਿਆ ਲੈ ਕੇ ਰਾਮ ਜੀ ਤੇ ਇਦਾਂ ਕਹਿੰਦੇ ਉੱਡਿਆ ਕਿ ਆਕਾਸ਼ ਵਿੱਚ ਜਾ ਕੇ ਮਿਲ ਗਿਆ। ਗਾਗਰਦੰ ਗੈਨ, ਗੈਨ ਹੁੰਦਾ ਆਕਾਸ਼, ਮਿਲਿਓ ਮੱਧ ਮਾਨੋ, ਮੱਧ ਮੈਨੇ ਵਿੱਚ, ਵਿਚਕਾਰ ਮਿਲ ਗਿਆ, ਪਤਾ ਹੀ ਨਹੀਂ ਲੱਗਾ।
ਪਤਾ ਹੀ ਨਹੀਂ ਲੱਗਾ।
ਛਾਲ ਮਾਰ ਕੇ ਤੇ ਹਵਾ ਤੇ ਜਿਵੇਂ ਸਵਾਰ ਹੋ ਗਿਆ।
ਸਵਾਰ ਹੋ ਗਿਆ।
ਰਾਗੜਦੰ ਰਾਮੰ ਆਗਰਦੰ ਆਸੰ, ਰਾਮ ਜੀ ਨੇ ਹੁਣ ਆਸ ਰੱਖੀ ਆ ਮਨ ਵਿੱਚ। ਪਹਿਲਾਂ ਤੇ ਉਹ ਬਾਗੜਦੰਗ ਬੈਠੇ ਨਾਗੜਦੰਗ ਨਿਰਾਸੰ, ਨਿਰਾਸ਼ ਬੈਠੇ ਸਨ ਕਿ ਹੁਣ ਭਰਾ ਚਲੇ ਗਿਆ, ਪਤਾ ਨਹੀਂ ਹੁਣ ਆਵੇ ਜਾਂ ਨਾ ਆਵੇ, ਜੀਵੇ ਨਾ ਜੀਵੇ, ਮੈਂ ਕਿਵੇਂ ਵਾਪਸ ਜਾਵਾਂਗਾ, ਕੀ ਮਾਂ ਨੂੰ ਜਾ ਕੇ ਜਵਾਬ ਦਾਂਗਾ? ਕਿਉਂਕਿ ਮਾਂ ਨੇ ਆਖਿਆ ਸੀ, ਛੋਟੇ ਬੱਚਿਆਂ ਵਾਂਗੂ, ਪੁੱਤਾਂ ਵਾਂਗੂ ਖਿਆਲ ਰੱਖੀਂ, ਮੈਂ ਲక్ష్ਮਣ ਤੇਰੇ ਨਾਲ ਭੇਜਣ ਲੱਗੀ ਆਂ। ਰਾਮ ਜੀ ਦੀ ਮਾਂ ਨੇ ਹੀ ਆਖਿਆ ਸੀ ਕੌਸ਼ੱਲਿਆ ਨੇ, ਇਹਦਾ ਵੇਖੀਂ ਕਿਤੇ ਭੁੱਖਾ ਨਾ ਮੂੰਹ ਰਹਿਣ ਦੇ, ਲక్ష్ਮਣ ਜੂ ਕੋ ਮੁਖ ਭੂਖੋ ਨਾ ਰਹਿਣ ਦੀਜੋ, ਹਨੂਮਾਨ ਨਾਟਕ 'ਚ ਲਿਖਿਆ। ਦਸਵੇਂ ਪਾਤਸ਼ਾਹ ਕਹਿੰਦੇ ਨਿਰਾਸ਼ ਹੋਏ ਸਨ, ਪਰ ਹੁਣ ਆਸ ਬੱਝ ਗਈ ਵੀ ਹਨੂਮਾਨ ਗਿਆ। ਆਗੜਦੰਗ ਆਗੇ ਕਾਗੜਦੰਗ ਕੋਊ, ਮਾਗੜਦੰਗ ਮਾਰੇ ਸਾਗੜਦੰਗ ਸੋਊ, ਨਾਗੜਦੰਗ ਨਾਕੀ ਤਾਗੜਦੰਗ ਤਾਲੰ, ਮਾਗੜਦੰਗ ਮਾਰੇ ਬਾਗੜਦੰਗ ਬਿਸਾਲੰ। ਹਨੂਮਾਨ ਗਿਆ ਤੇ ਹਨੂਮਾਨ ਦੇ ਅੱਗੇ ਜਿਹੜਾ ਵੀ ਕੋਈ ਰੁਕਾਵਟ ਆਈ ਹੈ, ਜਿਹੜੀ ਵੀ ਕੋਈ ਹਨੂਮਾਨ ਦੇ ਅੱਗੇ ਦਿੱਕਤ ਆਈ ਨਾ, ਉਹਨਾਂ ਨੂੰ ਉਹ ਪਾਰ ਕਰਦਾ ਗਿਆ। ਤੇ ਦਸਵੇਂ ਪਾਤਸ਼ਾਹ ਕਹਿੰਦੇ ਇੱਥੇ ਪਾਣੀ ਲੱਗਾ ਪੀਣ ਤਲਾਬ ਵਿੱਚ, ਤੇ ਇੱਕ ਸੀਗਾ ਨਾਕੂ ਨਾਮ ਦਾ ਤੰਦੂਆ, ਨਾਕੂ ਰਾਖਸ਼ ਸੀ, ਨਾਕੂ ਨਾਮ ਦਾ ਤੰਦੂਆ ਹੀ ਸਮਝ ਲਓ, ਰਾਖਸ਼। ਉਹ ਇਹਨੂੰ ਹਨੂਮਾਨ ਨੂੰ ਉਹਨੇ ਫੜ ਲਿਆ, ਪੈਰਾਂ ਨੂੰ ਵਲੇਟ ਮਾਰ ਲਿਆ ਤੇ ਹਨੂਮਾਨ ਨੂੰ ਪਤਾ ਲੱਗਾ ਵੀ ਇਹ ਰਾਖਸ਼ ਆ, ਮੈਨੂੰ ਰੋਕਣਾ ਚਾਹੁੰਦਾ, ਉਹਨੂੰ ਮਾਰ ਦਿੱਤਾ। ਫੇਰ ਮਾਗੜਦੰਗ ਮਾਰੇ ਬਾਗੜਦੰਗ ਵਿਸਾਲੰ, ਜਿਹੜਾ ਵੀ ਕੋਈ ਵਿਸਾਲ ਰਾਖਸ਼ ਆਇਆ ਨਾ, ਉਹਨੂੰ ਹਨੂਮਾਨ ਨੇ ਮਾਰ ਦਿੱਤਾ, ਸਾਰੀਆਂ ਰੁਕਾਵਟਾਂ ਦੂਰ ਕਰ ਦਿੱਤੀਆਂ ਵੀ ਬੂਟੀ ਜ਼ਰੂਰ ਲੈ ਕੇ ਜਾਣੀ ਹੈ। ਆਗੜਦੰਗ ਏਕੰ ਦਾਗੜਦੰਗ ਦਾਨੋ, ਚਾਗੜਦੰਗ ਚੀਰਾ ਰਾਗ ਦਾਗੜਦੰਗ ਦੁਰਾਨੋ, ਦਾਗੜਦੰਗ ਦੇਖੀ ਬਾਗੜਦੰਗ ਬੂਟੀ, ਆਗੜਦੰਗ ਹੈ ਇੱਕ ਤੇ ਇੱਕ ਜੂਟੀ। ਜਦੋਂ ਅੱਗੇ ਹੋਇਆ ਨਾ ਹਨੂਮਾਨ, ਇੱਕ ਹੋਰ ਮੁਨੀ ਦਾ ਭੇਸ ਬਣਾ ਕੇ ਰਾਖਸ਼ ਬੈਠਾ ਹੋਇਆ ਸੀ, ਉਹ ਵੀ ਭਰਮਾਉਣਾ ਉਹਨੇ ਚਾਹਿਆ ਤੇ ਹਨੂਮਾਨ ਨੇ ਉਹਨੂੰ ਵੀ ਅੱਧ ਵਿੱਚੋਂ ਚੀਰ ਦਿੱਤਾ। ਆਗੜਦੰਗ ਏਕੰਗ ਦਾਗੜਦੰਗ ਦਾਨੋ, ਚਾਗੜਦੰਗ ਚੀਰਾ ਦਾਗੜਦੰਗ ਦੁਰਾਨੋ, ਬੜਾ ਭਿਅੰਕਰ ਸੀਗਾ, ਉਹਨੂੰ ਚੀਰ ਦਿੱਤਾ। ਫਿਰ ਅੱਗੇ ਹੋ ਕੇ ਜਦੋਂ ਵੇਖੀ ਬੂਟੀ ਪਹਾੜ ਤੇ ਜਾ ਕੇ, ਦਾਗੜਦੰਗ ਦੇਖੀ ਬਾਗੜਦੰਗ ਬੂਟੀ, ਤੇ ਕੀ ਵੇਖਿਆ ਵੀ ਆਗੜਦੰਗ ਹੈ ਇੱਕ ਤੇ ਇੱਕ ਜੂਟੀ, ਇੱਕ ਨਾਲ ਇੱਕ ਜੁੜੀ ਹੋਈ ਹੈ, ਐ ਪਰੁਚੀਆਂ ਹੋਈਆਂ ਨੇ। ਹੁਣ ਬੂਟੀ ਕਿਵੇਂ ਵੱਖਰੀ ਕਰੇ, ਪਛਾਣ ਕਿਵੇਂ ਕਰੇ? ਕਈ ਇਹ ਵੀ ਕਹਿੰਦੇ ਨੇ ਕਿ ਜਗਦੀ ਸੀ ਬੂਟੀ ਤੇ ਵੇਖਿਆ ਪਹਾੜ ਉੱਤੇ ਤੇ ਸਾਰਾ ਪਹਾੜ ਹੀ ਜਗਦਾ ਸੀ। ਤੇ ਉਹਨੂੰ ਮਨ ਵਿੱਚ ਹੁਣ ਉਹਦੇ ਆਇਆ ਸ਼ੰਕਾ ਵੀ ਮੈਂ ਕਿਹੜੀ ਬੂਟੀ ਖੜਾਂ, ਕਿਹੜੀ ਨਾ ਲੈ ਕੇ ਜਾਵਾਂ, ਜੇ ਮੈਂ ਹੋਰ ਕੋਈ ਲੈ ਗਿਆ ਤੇ ਫਿਰ ਇਹ ਸਾਰਾ ਪਰਿਸ਼ਰਮ, ਸਾਰਾ ਯਤਨ ਵਿਅਰਥ ਚਲਿਆ ਜਾਏਗਾ। ਕਹਿੰਦੇ ਚਾਗੜਦੰਗ ਚੌਂਕਾ, ਹਾਗੜਦੰਗ ਹਨਵੰਤਾ, ਜਾਗੜਦੰਗ ਜੋਧਾ ਮਹਾ ਤੇਜ ਮੰਤਾ, ਆਗੜਦੰਗ ਉਖਾਰਾ ਭਾਗ ਪਾਗੜਦੰਗ ਪਹਾੜੰ, ਆਗੜਦੰਗ ਲੈ ਔਖਦੀ ਕੋ ਸਿਧਾਰੰ। ਤੇ ਜਿਹੜਾ ਯੋਧਾ ਹਨੂਮਾਨ ਇੱਕ ਵਾਰ ਤੇ ਚੌਂਕ ਗਿਆ, ਪਰ ਉਹਨੇ ਹਾਰ ਨਹੀਂ ਮੰਨੀ।
ਹਾਰ ਨਹੀਂ ਮੰਨੀ।
ਜਾਗੜਦੰ ਯੋਧਾ ਮਹਾ ਤੇਜ ਵਾਲਾ ਯੋਧਾ ਸੀਗਾ।
ਯੋਧਾ ਸੀ।
ਉਹਨੇ ਆਗੜਦੰ ਉਖਾਰਾ, ਪਹਾੜ ਨੂੰ ਉਖਾ ਲਿਆ, ਪਾਗੜਦੰ ਪਹਾੜੰ ਉਖਾੜ ਲਿਆ, ਮੁੱਢ ਤੋਂ ਪੁੱਟ ਲਿਆ। ਗਾਗੜਦੰ ਲੈ ਔਖਦੀ ਕੋ ਸਿਧਾਰੰ, ਤੇ ਔਸ਼ਧੀ ਲੈ ਕੇ, ਬੂਟੀ ਸਣੇ ਸਾਰਾ ਪਹਾੜ ਲੈ ਕੇ ਤੇ ਚਲਿਆ ਚੱਲਿਆ ਉੱਡ ਕੇ। ਆਗੜਦੰ ਆਏ ਜਹਾਂ ਰਾਮ ਖੇਤੰ, ਬਾਗੜਦੰ ਬੀਰੰ ਜਹਾਂ ਤੇ ਅਚੇਤੰ। ਉਸ ਜਗ੍ਹਾ ਤੇ ਆ ਗਿਆ ਜਿੱਥੇ ਰਾਮ ਜੀ ਹੁਣ ਬੈਠੇ ਹੋਏ ਨੇ ਜੰਗੇ ਮੈਦਾਨ ਵਿੱਚ, ਰਣ ਖੇਤ ਵਿੱਚ, ਜਿੱਥੇ ਲక్ష్ਮਣ ਅਚੇਤ ਪਿਆ ਹੋਇਆ ਵਾ, ਉਸ ਜਗ੍ਹਾ ਹਨੂਮਾਨ ਆ ਗਿਆ।
ਤੇ ਆ ਗਿਆ ਰਾਮ ਜੀ ਹੁਣ ਖੇਤ ਵਿੱਚ, ਹਨੂਮਾਨ ਆ ਗਿਆ।
ਤੇ ਦੂਜੀਆਂ ਰਮਾਇਣਾਂ ਵਿੱਚ ਕਥਾ ਹੋਰ ਤਰ੍ਹਾਂ ਲਿਖੀ ਹੈ, ਹਨੂਮਾਨ ਨਾਟਕ ਵਿੱਚ ਵੀ ਕੁਝ ਇਹਦੇ 'ਚ ਵੱਖਰੇ ਮਤਲਬ ਕਿਰਦਾਰ ਜੋੜੇ ਨੇ ਰਸਤੇ ਚ ਆਉਂਦਿਆਂ, ਪਰ ਦਸਵੇਂ ਪਾਤਸ਼ਾਹ ਨੇ ਇਹਨੂੰ ਇਦਾਂ ਲਿਖਿਆ ਵੀ ਸਿੱਧਾ ਹੀ ਆ ਗਿਆ, ਚਲੇ ਗਿਆ।
ਤਰ੍ਹਾਂ ਲਿਖੀ ਹੈ। ਕੁਝ ਇਹਦੇ ਚ
ਜਦੋਂ ਰਾਮ ਜੀ ਨੂੰ ਆ ਕੇ ਮਿਲਿਆ, ਵੇਖਿਆ ਤੇ ਵੇਖਿਆ ਰਾਮ ਜੀ ਨੇ ਵੀ ਹਨੂਮਾਨ ਆ ਗਿਆ।
ਆ ਕੇ ਮਿਲਿਆ, ਵੇਖਿਆ ਹਨੂਮਾਨ ਆ ਗਿਆ।
ਆਗਰਦੰਗ ਆਏ ਜਹਾਂ ਜਹਾਂ ਰਾਮ ਖੇਤੰ, ਬਾਗੜਦੰਗ ਬੀਰੰਗ ਜਹਾਂ ਤੇ ਅਚੇਤੰ।
ਤੇ ਅਚੇਤ।
ਬਾਗੜਦੰਗ ਬਿਸਲਿਆ ਮਾਗੜਦੰਗ ਮੁਖੰ, ਦਾਗੜਦੰਗ ਦਾਰੀ ਸਾਗੜਦੰਗ ਸੁਖੰ। ਬਿਸਲਿਆ ਨਾਮ ਦੀ ਬੂਟੀ ਪਹਾੜ ਤੋਂ ਲਈ ਨਿਸ਼ਾਨੀ ਵੇਖ ਕੇ ਜਿਹੜੇ ਸਿਆਣੇ ਬੰਦੇ ਸੀ, ਵੈਦ ਸੀ, ਉਹਨਾਂ ਰਗੜੀ, ਲక్ష్ਮਣ ਦੇ ਮੂੰਹ 'ਚ ਪਾਈ, ਲక్ష్ਮਣ 'ਚ ਜਾਨ ਆ ਗਈ।
ਨਿਸ਼ਾਨੀ ਜਾਨ ਆ ਗਈ।
ਲక్ష్ਮਣ ਉੱਠ ਬੈਠਾ।
ਉੱਠ ਬੈਠਾ।
ਹੋਰ ਵੀ ਸੂਰਮੇ ਜਿਹੜੇ ਆ ਉਹਨਾਂ 'ਚ ਵੀ ਹੌਸਲਾ ਆ ਗਿਆ। ਸਾਰੇ ਤਿਆਰ ਬਰ ਤਿਆਰ ਹੋ ਗਏ ਤੇ ਦਸਵੇਂ ਪਾਤਸ਼ਾਹ ਫਰਮਾਉਂਦੇ ਨੇ, ਜਾਗਰਦੰ ਜਾਗੇ ਸਾਗਰਦੰ ਸੂਰੰ, ਕਾਗਰਦੰ ਕੁੰਮੀ ਹਾਗਰਦੰ ਹੂਰੰ। ਜਾਗ ਗਏ ਸੂਰਮੇ, ਹੂਰਾਂ ਫੇਰ ਆ ਗਈਆਂ ਵੀ ਯੋਧੇ ਤਿਆਰ ਬਰ ਤਿਆਰ ਹੋ ਗਏ ਆ, ਜੰਗ ਹੋਣ ਲੱਗਾ ਵਾ। ਛਾਗੜਦੰ ਛੂਟੇ ਨਾਗੜਦੰ ਨਾਦੰ, ਬਾਗੜਦੰ ਬਾਜੇ ਨਾਗੜਦੰ ਨਾਦੰ। ਛਾਗੜਦੰ ਛੂਟੇ ਨਾਗੜਦੰ ਨਾਦੰ, ਨਗਾਰਿਆਂ ਦੇ ਨਾਦ ਛੁੱਟ ਪਏ।
ਸ਼ਾਗੜਦੰ ਛੂਟੇ ਨਾਦ ਛੁੱਟ ਪਏ।
ਬਾਗੜਦੰਗ ਬਾਜੇ ਨਾਗੜਦੰਗ ਨਾਦੰ, ਬੜੇ ਬੜੇ ਵਾਜੇ ਭੇਰੀਆਂ ਨਗਾਰੇ, ਨਗਾਰਿਆਂ ਤੇ ਚੋਟਾਂ ਪੈ ਗਈਆਂ ਵੀ ਜੰਗ ਤਿਆਰ ਨੂੰ ਕਰਨ ਨੂੰ ਤਿਆਰ ਬਰ ਤਿਆਰ ਹੋ ਗਏ। ਤਾਗੜਦੰਗ ਤੀਰੰ ਛਾਗੜਦੰਗ ਛੂਟੇ, ਗਾਗੜਦੰਗ ਗਾਜੀ ਜਾਗੜਦੰਗ ਜੂਟੇ।
ਗਾਜੀ
ਫਿਰ ਤੀਰ ਛੁੱਟਣੇ ਸ਼ੁਰੂ ਹੋਏ ਜੰਗੇ ਮੈਦਾਨ ਵਿੱਚ, ਸ਼ੂਕਦੇ ਜਾਂਦੇ ਨੇ।
ਮੈਦਾਨ ਵਿੱਚ ਦੇ ਜਾਂਦੇ ਨੇ।
ਜਿਹੜੇ ਗਾਜੀ ਜੰਗ ਨੂੰ ਜਿੱਤਣ ਵਾਲੇ ਜੁੱਟ ਗਏ, ਜਾਗੜਦੰਗ ਜੂਟੇ। ਖਾਗੜਦੰਗ ਖੇਤੰ ਸਾਗੜਦੰਗ ਸੋਏ।
ਸਾਗੜਦੰ ਸੋਏ।
ਤੇ ਜਿੱਥੇ ਜਿੱਥੇ ਫਿਰ ਤੀਰ ਵੱਜਦੇ ਆ ਨਾ, ਸੱਚੇ ਪਾਤਸ਼ਾਹ ਫਰਮਾਉਂਦੇ ਨੇ, ਖਾਗੜਦੰਗ ਖੇਤੰ ਸਾਗੜਦੰਗ ਸੋਏ, ਪਾਗੜਦੰਗ ਤੇ ਪਾਕ ਸ਼ਾਹੀ ਦੀ ਹੋਏ।
ਵੱਜਦੇ ਆ, ਦੀ ਹੋਏ।
ਜੰਗ ਦੇ ਮੈਦਾਨ 'ਚ ਜਿੱਥੇ ਜਿੱਥੇ ਤੀਰ ਵੱਜਦੇ ਆ ਮਹਾਰਾਜ ਦੇ, ਤੇ ਜਿਨ੍ਹਾਂ ਨੂੰ ਜਾ ਕੇ ਲੱਗਦੇ ਆ, ਸਦਾ ਦੀ ਨੀਂਦੇ ਸੁੱਤੇ ਸੌਂ ਹੀ ਜਾਂਦੇ ਨੇ ਤੇ ਪਾਕ ਪਵਿੱਤਰ ਸ਼ਹੀਦੀ ਨੂੰ ਪ੍ਰਾਪਤ ਕਰਦੇ ਆ।
ਮਹਾਰਾਜ ਦੇ।
ਕਲਸ ਛੰਦ ਅੱਗੇ ਲਿਖਦੇ ਨੇ, ਮੱਚੇ ਸੂਰ ਬੀਰ ਬਿਕਰਾਰੰ, ਨੱਚੇ ਭੂਤ ਪ੍ਰੇਤ ਬੈਤਾਰੰ। ਬੜੇ ਭਿਅੰਕਰ, ਬੜੇ ਤਾਕਤਵਰ ਜਿਹੜੇ ਸੂਰਬੀਰ ਯੋਧੇ ਆ ਨਾ, ਉਹ ਆ ਗਏ ਮੈਦਾਨ 'ਚ ਤੇ ਕਟਾ ਵੱਢ ਸ਼ੁਰੂ ਹੋ ਗਈ ਤੇ ਭੂਤ ਪ੍ਰੇਤ ਪੈਤਾਲ ਉਹ ਵੀ ਨੱਚਣ ਲੱਗ ਪਏ। ਜਦੋਂ ਲਹੂ ਦੀਆਂ ਨਦੀਆਂ ਵੇਖੀਆਂ, ਫੁਹਾਰੇ ਵੇਖੇ, ਕਟਾ ਵੱਢ ਵੇਖੀ, ਝਮ ਝਮ ਲਸਤ ਕੋਟ ਕਰਵਾਰੰ, ਤਲਵਾਰਾਂ ਚਮਕਣ ਲੱਗੀਆਂ, ਤਲਵਾਰਾਂ ਚਮਕਦੀਆਂ ਨੇ, ਝਿਲਮਿਲ ਕਰਦੀਆਂ ਨੇ। ਝਲ ਹਲੰਤ ਉਜਲ ਅਸ ਧਾਰੰ, ਤੇ ਬੜੀਆਂ ਝਿਲਮਿਲ ਕਰਦੀਆਂ ਉਜਵਲ ਧਾਰਾਂ ਨੇ ਉਹਨਾਂ ਤਲਵਾਰਾਂ ਦੀਆਂ। ਤ੍ਰਿਭੰਗੀ ਛੰਦ। ਉਜਲ ਅਸ ਧਾਰੰ ਲਸਤ ਅਪਾਰੰ, ਕਰਨ ਲੁਝਾਰੰ ਛਬ ਧਾਰੰ, ਸੋਭਤ ਜਿਮ ਆਰੰ ਅਤ ਛਬ ਧਾਰੰ, ਸੁਬਿਧ ਸੁਧਾਰੰ ਅਰਗਾਰੰ। ਜੈ ਪੱਤਰੰ ਦਾਤੀ ਮਦਨਿੰ ਮਾਤੀ, ਸਰੋਣਿੰ ਰਾਤੀ ਜੈ ਕਰਣੰ, ਦੁਜਨ ਦਲ ਹੰਤੀ ਅਛਲ ਜਯੰਤੀ, ਕਿਲਬਿਖ ਹੰਤੀ ਭੈ ਹਰਣੰ। ਸਤਿਗੁਰਾਂ ਨੇ ਇੱਥੇ ਤਲਵਾਰ ਦੀ ਗੱਲ ਕੀਤੀ ਹੈ। ਕਿੱਦਾਂ ਦੀ ਤਲਵਾਰ ਆ ਜਿਹੜੀ ਮਿਆਨ ਚੋਂ ਨਿਕਲੀ ਹੈ ਤੇ ਜਿਹੜੀਆਂ ਯੋਧਿਆਂ ਨੇ ਵੱਖੋ ਵੱਖਰੀਆਂ ਆਪੋ ਆਪਣੇ ਮਿਆਨਾਂ ਚੋਂ ਕੱਢੀਆਂ। ਉਜਲ ਅਸ ਧਾਰੰ, ਜਿਨ੍ਹਾਂ ਦੀਆਂ ਧਾਰਾਂ ਉਜਵਲ ਨੇ, ਲਸਤ ਅਪਾਰੰ, ਬੜੀਆਂ ਜ਼ਿਆਦੀਆਂ ਚਮਕਦੀਆਂ ਨੇ, ਕਰਨ ਲੁਝਾਰੰ, ਜੰਗ ਦੇ ਮੈਦਾਨ ਵਿੱਚ ਜੂਝਣ ਵਾਲੀਆਂ, ਯੋਧਿਆਂ ਨੂੰ ਲੜਨ ਵਿੱਚ ਸਹਾਇਤਾ ਕਰਨ ਵਾਲੀਆਂ, ਛਬੀ ਧਾਰੰ, ਬੜੀ ਸੁੰਦਰ ਜਿਨ੍ਹਾਂ ਦੀ ਛਵੀ ਹੈ। ਸੋਭਤ ਜਿਮ ਆਰੰ, ਉਹਨਾਂ ਦੀਆਂ ਨੋਕਾਂ ਜਿਵੇਂ ਆਰਾਂ ਤਿੱਖੀਆਂ ਹੁੰਦੀਆਂ ਨਾ, ਏਦਾਂ ਤਲਵਾਰਾਂ ਦੀਆਂ ਨੋਕਾਂ ਅੱਗੋਂ ਤਿੱਖੀਆਂ। ਅਤਿ ਛਬੀ ਧਾਰੰ, ਜਿਵੇਂ ਛਵੀ ਦਾ ਹੀ ਰੂਪ, ਸੁੰਦਰਤਾ ਦਾ ਹੀ ਰੂਪ ਧਾਰਿਆ ਹੋਇਆ। ਸੋ ਬਿਧ ਸੁਧਾਰੰ ਅਰਗਾਰੰ, ਬੜੇ ਤਰੀਕੇ ਨਾਲ, ਢੰਗ ਨਾਲ ਜਿਨ੍ਹਾਂ ਨੂੰ ਸੁਧਾਰਿਆ, ਸਵਾਰਿਆ, ਬਣਾਇਆ ਤੇ ਅਰੀ ਦੁਸ਼ਮਣਾਂ ਨੂੰ ਗਾਲਣ ਵਾਲੀਆਂ ਨੇ। ਜੈ ਪੱਤਰੰਗ ਦਾਤੀ, ਕਿਹੜੀ ਤੇਗ ਆ, ਕਿਹੜੀਆਂ ਤੇਗਾਂ ਦੀ ਗੱਲ ਹੋ ਰਹੀ ਆ? ਜਿਹੜੀਆਂ ਜਿੱਤ ਦਿਵਾਉਣ ਵਾਲੀਆਂ। ਮਦਨਿੰ ਮਾਤੀ, ਜਦੋਂ ਯੋਧੇ ਹੱਥ ਵਿੱਚ ਫੜਦੇ ਨੇ ਤੇ ਉਹਨਾਂ ਹਥਿਆਰਾਂ ਨੂੰ ਤੇ ਮਸਤੀ ਵਿੱਚ ਆ ਜਾਂਦੇ ਨੇ, ਐਦਾਂ ਦੀਆਂ ਤਲਵਾਰਾਂ। ਸ਼ਰੋਣੰ ਰਾਤੀ, ਸ਼ਰੋਣ ਦੇ ਨਾਲ ਭਿੱਜਣ ਵਾਲੀਆਂ, ਜੈ ਕਰਨੰ, ਜਿੱਤ ਦਿਵਾਉਣ ਵਾਲੀਆਂ। ਦੁਜਨ ਦਲ ਹੰਤੀ, ਦੁਰਜਨਾਂ ਦੇ, ਵੈਰੀਆਂ ਦੇ ਦਲਾਂ ਨੂੰ ਹੱਤਣ ਵਾਲੀਆਂ, ਮਾਰਨ ਵਾਲੀਆਂ। ਅਛਲ ਜਯੰਤੀ, ਤੇ ਜਿਹੜੀ ਆ ਨਾ ਬਿਨਾਂ ਫਰੇਬ ਤੋਂ ਜਿੱਤ ਦਿਵਾਉਣ ਵਾਲੀ, ਅਛਲ ਜਯੰਤੀ, ਬਿਨਾਂ ਛਲ ਤੋਂ ਜਿੱਤ ਦਿਵਾਉਣ ਵਾਲੀਆਂ।